ਤੁਹਾਡਾ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ ਅੱਛਾ ਕਿੱਥੇ ਰਹਿੰਦੇ ਹੋ ਸਿਵਲ ਨੇ ਜੀ ਕਸ਼ਪੂਰੀ ਕੀ ਹੋਇਆ ਬੇਟੀ ਦੀ ਸ਼ਾਦੀ ਸੀ ਜੀ ਅੱਜ ਅੱਜ ਬਰਾਤ ਨੇ ਆਣਾ ਸੀ ਭਾਈ ਕਿਉਂ ਇਹੀ ਦੇ ਕੱਲ ਸਗਨ ਦੇ ਕਿ ਆਏ ਸੀਗੇ ਸਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲ ਕੋਈ ਕਮੀ ਨਜ਼ਰ ਆਈ ਹੋਣੀ ਆ ਜਿਹੜੀ ਕਿ ਵਿਚੋਲੇ ਧਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕ੍ਰੈਟਾ ਗੱਡੀ ਚਾਹੀਦੀ ਆ ਹੁਣ ਆ ਰਹੇ ਨੇ ਸਵੇਰ ਆਣ ਮੈਂ ਚਲੋ ਮੈਨੂੰ ਟਾਈਮ ਤਾਂ ਦਿਓ ਮੈਂ ਕੋਈ ਗੱਲ ਨਹੀਂ ਸੋਚ ਲੂੰਗਾ ਫਿਰ ਜੀ ਆ ਰਹੇ ਆ ਜਾਂ ਜਾ ਰਹੇ ਆ ਮੁੰਡੇ ਤੇ ਬੋਲੀ ਤਵੇ ਖਰਾਬ ਹੋ ਗਈ ਮੁੰਡੇ ਦੀ ਫਾਦੇ ਤਵੇ ਖਰਾਬ ਹੋ ਗਿਆ ਅਸੀਂ ਧੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ ਫਿਰ ਅਸੀਂ ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ 2250 ਬੰਦਾ ਉਹਨਾਂ ਦਾ 300 ਬੰਦਾ ਲਗਾਇਆ ਹੋਇਆ ਆਇਆ ਤਾਂ ਉਹਨਾਂ ਦਾ ਕੋਈ ਵਾ ਨਹੀਂ ਅਸੀਂ ਕਿਸੇ ਨੂੰ ਬਣਾ ਮਾਰ ਰਹੇ ਆ ਵੀ ਮੁੰਡੇ ਦੇ ਪਿਓ ਦੀ ਤਵੇ ਖਰਾਬ ਹੋ ਗਈ ਚਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ ਆ ਜਾਣਗੇ ਚਲੋ ਕੁੜੀ ਨੂੰ ਹੀ ਲੈ ਜਾਣਗੇ ਚਲੋ ਕਸਲਾ ਬੈਣ ਜੀ ਆਹ ਹਰ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ ਜਾ ਕੇ ਤੁਸੀਂ ਪੁੱਛ ਸਕਦੇ ਹੋ ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀ ਆ ਕਾਰ ਡੱਬਾ ਸਾਰਾ ਕੁਝ ਅੱਜ ਵਿਆਹ ਹੀ ਅੱਜ ਤਾਂ ਬੰਦੇ ਨੇ ਕੀ ਸਾਰਾ ਕੁਝ ਬੰਡਿਆ ਹੋਵੇ ਔਰ ਆ ਹਾਲ ਹੋ ਜਿਓ ਬੰਦੇ ਨਾਲ ਬੰਦੇ ਤੇ ਕੀ ਬੀਤੂਗੀ ਅੱਜ ਹਾਲ ਹੋਇਆ ਜੀ ਸਾਡੇ ਨਾਲ ਬੜਾ ਸੁਪਨੇ ਸਨ ਜੋਏ ਹੋਏ ਨੇ ਬੜਾ ਕੁਝ ਸੋਚਿਆ ਹੋਣਾ ਆ ਦੇਖੋ ਜੀ ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ ਛੂੜਾ ਪਾਇਆ ਕੁੜੀ ਨੇ ਜੀ ਕੱਲ ਮਾਮਿਆਂ ਨੇ ਕਰਾਇਆ ਸਾਰਾ ਉਹਦਾ ਛੂੜਾ ਪਾਇਆ ਕੱਲ ਜੀ ਕੀ ਕਹਿੰਦੇ ਹੁੰਦੇ ਇਹ ਨਹੀਂ ਉਹ ਕੱਲ ਸ਼ਾਂਤ ਕਰਾਈ ਚਾਰੇ 4-4 5-5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਦੇ ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆ ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ ਕਿੱਦਾਂ ਦੇ ਲੱਗਦੀ ਆ ਮੈਂ ਕਿੱਦਾਂ ਦੇ ਲੱਗਦੀ 30 ਦਿਤੂ ਕੀ ਦੱਸਾਂ ਕੁੜੀ ਦੇ ਉੱਪਰ ਮਹਿੰਦੀ ਆ ਦੇਖ ਲਓ ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਕਿੰਨੇ ਮਹੀਨਿਆਂ ਤੋਂ ਪਿਆਰੀਆਂ ਕਰਦੇ ਸੀ ਇਹ ਤਾਂ ਉਹ ਅਨੋਤਾ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਜੀ ਲੱਗੇ ਹੋਇਆ ਮੁੰਡਾ ਮੇਰਾ ਬਾਹਰ ਮੈਂ ਕੱਲਾ ਮੇਰੀ ਬਸ ਹੋ ਗਈ ਜੀ ਮੁੰਡਾ ਵੀ ਨਹੀਂ ਮੇਰਾ ਆ ਸਕਿਆ ਕਿ ਚੱਲ ਕੁੜੀ ਆਪਣੇ ਘਰ ਜਾਵੇ ਕੋਈ ਗੱਲ ਨਹੀਂ ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ ਉਹ ਕੋਈ 30ਵਾਂ 25ਵਾਂ 28ਵਾਂ ਕਿਹੜਾ ਹੁੰਦਾ ਸਾਲ ਲੱਗ ਜਾਣਾ 6 ਸਾਲ ਫਿਰ ਅਸੀਂ ਕਰਨਾ ਨਹੀਂ ਆ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ 27 ਦਸੰਬਰ ਦੀ ਡੈਡ ਘਟਵਾਈ ਇਹਨਾਂ ਨੇ ਅਜੇ ਕਾ ਠੀਕ ਹੈ ਜੀ ਕਾਰ ਡੱਬਾ ਜੋ ਕੁਝ ਵੀ ਹੈ ਮੈਂ ਕੋਈ ਮਾੜਾ ਨਹੀਂ ਕੀਤਾ ਵਧੀਆ ਤੋਂ ਵਧੀਆ ਕੀਤਾ ਆ ਵੀਡੀਓ ਦਿਖਾ ਦਿੰਦੇ ਹਾਂ ਸਵੇਰੇ ਪਹਿਲੇ ਸਜਾ ਮੰਚਾਰ ਮੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ ਮੈਂ ਕਿਹਾ ਹੋ ਜੂਗੀ ਜੀ ਜਵਾਈ ਦੀ ਮੰਦਰੀ ਭਰਾ ਦੀ ਮੰਦਰੀ ਪਿਓ ਦੀ ਮੰਦਰੀ ਮਾਮੇ ਦੀ ਮੰਦਰੀ ਇੱਕ ਮਾਮੇ ਦੀ ਮੰਦਰੀ ਜੋ ਮੈਂ ਕਹਿੰਦਾ ਜੀ ਕੜਾ ਟੱਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ ਕੈਸ਼ ਵੀ ਦਿੱਤਾ ਲੇਕਿਨ ਮੈਨਰੇ ਕੋ ਥੋੜਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਮੇਰਾ ਹਾਲ ਕੀਤਾ ਮਾਫੀਆਂ ਮੰਗਦੇ ਪੈਨੇ ਸਾਨੂੰ ਮaaf ਕਰਦੇ ਹੋ ਮaaf ਕਰਦੇ ਹੋ ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ ਮੈਂ ਕਿੱਧਰ ਜਾਵਾਂ ਦੱਸੋ ਸਰ ਲੱਗਦਾ ਨਹੀਂ ਕਿ ਜੇਕਰ ਇੰਦਾ ਦੇ ਲਾਲਚੀ ਘਰ ਜਾਂਦੀ ਬੇਟੀ ਤੇ ਸ਼ਾਇਦ ਹੋਰ ਦੁਖੀ ਹੁੰਦੀ ਭਾਜੀ ਜਿਹਨੇ ਬੇਟੀ ਦੇਣੀ ਹੁੰਦੀ ਐ ਨਾ ਇਹ ਉਹਨੂੰ ਬੜਾ ਕੁਝ ਦੇਣਾ ਹੀ ਪੈਂਦਾ ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਦਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ ਹੋਰ ਹੈ ਕੀ ਆ ਦੇਹਜ ਪਤਾ ਇੱਥੇ ਤਾਂ ਸਾਲਾ ਕਰਨ ਵਾਲਿਆਂ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ 21ਵੀਂ ਸਦੀ ਸਰ ਖਤਮ ਹੋ ਗਈ ਦੇਹਜ ਪ੍ਰਥਾ ਦਾ ਆ ਤੁਹਾਡੇ ਸਾਹਮਣੇ ਹੀ ਦੇਖ ਲਓ ਪੁੱਛ ਲਓ ਜਾ ਕੇ ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜੂਗਾ ਬੇਟੀ ਦੀ ਕੀ ਹਾਲਤ ਹੈ ਦੇਖ ਲਓ ਜਾ ਕੇ ਤੁਸੀਂ ਘਰ ਅਜੇ ਦੀ ਰੋਈ ਜਾ ਰਹੀ ਹੈ ਜੀ ਮਾਂ ਮਾਰੇ ਕਿਦਾਂ ਕਿਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ ਬਿਊਟੀ ਪਾਰਲਰ ਤੋਂ ਸਜ ਕੇ ਆਈ ਹੋਈ ਕੁੜੀ ਹੋਵੇ ਸਟੇਜ ਤੇ ਜਿਹਨੇ ਚੜ੍ਹਨਾ ਹੋਵੇ